ਬਹੁਤ ਵੱਡੀ ਖਬਰ ਆ ਗਈ ਸਾਹਮਣੇ ਬਿਕਰਮ ਮਜੀਠੀਆ ਨੂੰ ਲੈ ਕੇ। ਬਿਕਰਮ ਮਜੀਠੀਆ ਦੀ ਜਿਹੜੀ ਕਿ ਬਈ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਚੁੱਕੀ ਆ, ਅੱਜ ਫਿਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਤਾਂ ਜਿਹਦੇ ਵਿੱਚ ਹੁਣ ਦੇਖਣਾ ਅੱਗੇ ਇਹ ਬਣਦਾ, ਜਿਵੇਂ ਗੱਲ ਕਰੀਏ ਆਪਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਆ, ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਤੇ ਬਾਕੀ ਜਿਹੜੇ ਇੱਕ ਸੌ ਇਕਤਾਲੀ ਕਰੋੜ ਦੇਸ਼ਾਂ ਦੇਸ਼ਾਂ ਨਾਲ ਲੈਣ ਦੇਣ, ਤੇ ਜਿਹੜਾ ਕਿ ਹੁਣ ਅੱਜ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਚੁੱਕੀ ਆ। ਤੇ ਜੇ ਗੱਲ ਕਰੀਏ ਸੱਤ ਦਿਨਾਂ ਦਾ ਰਿਮਾਂਡ ਪਹਿਲਾਂ ਮਿਲਦਾ, ਫਿਰ ਬਾਅਦ ਦੇ ਵਿੱਚ ਚਾਰ ਦਿਨਾਂ ਦਾ ਮਿਲਦਾ, ਤੇ ਅੱਜ ਉਹਨਾਂ ਦੀ ਸੁਣਵਾਈ ਫਿਰ ਕੋਰਟ ਦੇ ਵਿੱਚ ਆ। ਤੇ ਜਿਹਦਾ ਹੁਣ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਏ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਤੇ ਅੱਗੇ ਦੇ ਮਾਮਲੇ ਕੀ ਰਹਿਣੇ ਆ, ਇਹ ਖਬਰ ਵੀ ਸਾਂਝੀ ਕਰਾਂਗੇ। ਤੇ ਨਾਲ ਨਾਲ ਖਬਰ ਇੱਕ ਹੋਰ ਆ ਰਹੀ ਆ ਦਰਬਾਰ ਸਾਹਿਬ ਨੂੰ ਲੈ ਕੇ। ਦਰਬਾਰ ਸਾਹਿਬ ਨੂੰ ਲੈ ਕੇ ਜਿਹੜਾ ਕਿ ਸ਼ਖਸ ਬਈ ਧਮਕੀਆਂ ਦੇ ਰਿਹਾ ਸੀ, ਪਹਿਲਾਂ ਉਹਨੇ ਧਮਕੀ ਦਿੱਤੀ ਵੀ ਲੰਗਰ ਹਾਲ ਨੂੰ ਉਡਾ ਦੂੰਗਾ ਮੈਂ, ਦਰਬਾਰ ਸਾਹਿਬ ਨੂੰ ਬੰਮ ਧਮਾਕੇ ਨਾਲ ਉਡਾ ਦੂੰਗਾ, ਤੇ ਤਿੰਨ ਈਮੇਲਾਂ ਭੇਜੀਆਂ ਜਾਂਦੀਆਂ ਤੇ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸਿਆ ਜਾਂਦਾ ਵੀ ਹੋਰ ਵੀ ਕਈ ਦੇਸ਼ਾਂ ਨੂੰ ਧਮਕੀਆਂ ਦੇ ਰਿਹਾ ਸੀ। ਇਹ ਈਮੇਲ ਤਿੰਨ ਜਿਹੜੀਆਂ ਭੇਜੀਆਂ ਜਾਂਦੀਆਂ, ਦਰਬਾਰ ਸਾਹਿਬ ਨੂੰ ਧਮਕੀਆਂ ਨਹੀਂ ਆ ਰਹੀਆਂ ਸੀ, ਹੋਰ ਵੀ ਦੇਸ਼ਾਂ ਨੂੰ, ਕੇਰਲਾ ਦੇਸ਼ ਤੇ ਹੋਰ ਵੀ ਉੱਤਰਾਖੰਡ ਤੇ ਜੇ ਗੱਲ ਕਰੀਏ ਯੂ ਐਸ ਏ, ਤਾਂ ਕਈ ਦੇਸ਼ਾਂ ਨੂੰ ਹੋਰ ਵੀ ਧਮਕੀਆਂ ਦੇ ਰਿਹਾ ਸੀ ਇਹ ਸ਼ਖਸ। ਤੇ ਪਰ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਇਹਦੇ ਤੋਂ ਹਜੇ ਮਨਾਉਣਾ ਬਹੁਤ ਕੁਝ ਬਾਕੀ ਆ। ਹਲੇ ਇਹਨੂੰ ਰਿਮਾਂਡ ਤੇ ਰੱਖਿਆ ਜਾਊ, ਇਹਦੀ ਗ੍ਰਿਫਤਾਰੀ ਨਹੀਂ ਪਈ, ਜੇਲ੍ਹ ਵਿੱਚ ਨਹੀਂ ਭੇਜਿਆ ਇਹਨੂੰ, ਹਜੇ ਆਪਣੀ ਹਿਰਾਸਤ ਦੇ ਵਿੱਚ ਆ ਪੰਜਾਬ ਪੁਲਿਸ ਨੇ ਤੇ ਜਿਹੜੀ ਕਿ ਆਰਮੀ ਦੇ ਨੌਜਵਾਨਾਂ ਨੇ ਗ੍ਰਿਫਤਾਰ ਕੀਤਾ ਇਹਨੂੰ। ਤੇ ਕਈ ਦਿਨਾਂ ਤੋਂ ਈਮੇਲ ਆ ਰਹੀਆਂ ਸੀ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ, ਜਿਹਦੇ ਵਿੱਚ ਕਿਹਾ ਜਾਂਦਾ ਸੀ ਲੰਗਰ ਹਾਲ ਨੂੰ ਉਡਾ ਦਾਂਗੇ, ਦਰਬਾਰ ਸਾਹਿਬ ਨੂੰ ਅਸੀਂ ਬੰਬ ਧਮਾਕੇ ਨਾਲ ਉਡਾ ਦਾਂਗੇ। ਤਿੰਨ ਈਮੇਲਾਂ ਭੇਜੀਆਂ ਜਾਂਦੀਆਂ ਤੇ ਬਈ ਜਿਹੜਾ ਕਿ ਇਹ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ, ਪੰਜਾਬ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਤੇ ਪਰ ਹੁਣ ਜਿਹੜੇ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਵੇਂ ਕਿ ਪੰਜਾਬ ਦੇ ਮਾਹੌਲ ਨੂੰ ਗੱਲ ਕਰੀਏ ਲੈ ਕੇ, ਜਿਹੜਾ ਗੈਂਗਸਟਰ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰੱਖਿਆ ਤੇ ਇਹ ਸ਼ਖਸਾਂ ਵੱਲੋਂ ਜਿਹੜਾ ਹਰ ਰੋਜ਼ ਦੀ ਧਮਕੀਆਂ ਆ ਰਹੀਆਂ ਸੀ। ਜੇ ਗੱਲ ਕਰੀਏ ਹੁਣ ਕਈ ਸੂਬਿਆਂ ਨੂੰ ਹੋਰ ਵੀ ਧਮਕੀਆਂ ਦੇ ਚੁੱਕਿਆ, ਤੇ ਪਰ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਖਬਰ ਸੀ, ਇਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਜਿਹੜੀ ਬਈ ਹੁਣ ਦਰਬਾਰ ਸਾਹਿਬ ਨੂੰ ਲੈ ਕੇ ਜਿਹੜੇ ਇਹ ਗੈਂਗਸਟਰਾਂ ਬੰਨੀਓ, ਜਿਵੇਂ ਇਹਦਾ ਨਾਮ ਵੀ ਦੱਸਿਆ ਜਾਂਦਾ ਗਾ, ਇਸ ਦਾ ਨਾਮ ਆ ਸ਼ੁਭਮ ਦੁਬੇ, ਜਿਹੜਾ ਕਿ ਇਹ ਬਈ ਸ਼ਖਸ ਹਰ ਰੋਜ਼ ਧਮਕੀ ਈਮੇਲ ਭੇਜ ਰਿਹਾ ਸੀ ਤੇ ਦਰਬਾਰ ਸਾਹਿਬ ਨੂੰ ਦੇ ਰਿਹਾ ਸੀ। ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਚੰਗੀ ਤਰ੍ਹਾਂ ਇਹਦੇ ਉੱਤੇ ਪਟਾ ਚਾੜ੍ਹ ਦਿੱਤਾ ਗਿਆ। ਹਜੇ ਬਹੁਤ ਕੁਝ ਹੋਰ ਮਨਾਉਣਾ ਬਾਕੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਹਰ ਰੋਜ਼ ਦੀਆਂ ਧਮਕੀਆਂ, ਜਿਵੇਂ ਪਹਿਲਾਂ ਵੀ ਵੀਡੀਓ ਪਾਈ ਸੀ ਮੈਂ ਵੀ ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਅੱਤਵਾਦੀ ਆ, ਜੋ ਵੀ ਦਰਬਾਰ ਸਾਹਿਬ ਨੂੰ ਧਮਕੀ ਦੇ ਰਿਹਾ, ਜਾਂ ਤਾਂ ਫਿਰ ਜਿਵੇਂ ਈਮੇਲਾਂ ਚੋਰੀਆਂ ਚੋਰੀਆਂ ਭੇਜ ਰਿਹਾ ਤੇ ਇਹ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਜੇ ਕੋਈ ਮੈਂ ਕਈ ਦਿਨਾਂ ਤੋਂ ਦਰਬਾਰ ਸਾਹਿਬ ਨੂੰ ਧਮਕੀ ਦੇ ਰਿਹਾ ਸੀ ਇਹ ਸ਼ਖਸ, ਤੇ ਮੈਂ ਵੀਡੀਓ ਵੀ ਪਾਈ ਸੀ ਵੀ ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਅੱਤਵਾਦੀ ਆ, ਚਾਹੇ ਜੋ ਵੀ ਆ, ਜਿਵੇਂ ਇਹਦਾ ਨਾਮ ਜੋ ਸ਼ੁਭਮ ਦੁਬੇ ਇਹਦਾ ਨਾਮ ਆ, ਕਈ ਦਿਨਾਂ ਤੋਂ ਧਮਕੀ ਦੇ ਰਹੇ, ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਹਜੇ ਬਹੁਤ ਕੁਝ ਮਨਾਉਣਾ ਇਹਦੇ ਤੋਂ ਬਾਕੀ ਆ, ਕਿਉਂਕਿ ਬਈ ਹਲੇ ਇਹਦੇ ਤੇ ਪਟਾ ਪੁਲਿਸ ਨੇ ਚਾੜ੍ਹ ਦਿੱਤਾ ਗਿਆ ਤੇ ਹਜੇ ਇਹਨੂੰ ਗ੍ਰਿਫਤਾਰੀ ਦੀ ਪਾਈ ਨਹੀਂ, ਹਜੇ ਬਹੁਤ ਕੁਝ ਹੋਰ ਮਨਾਉਣਾ ਬਾਕੀ ਵੀ ਕਿਹਦੇ ਕਹਿਣ ਤੇ ਇਹ ਧਮਕੀ ਦੇ ਰਿਹਾ ਸੀ, ਕੌਣ ਇਹਨੂੰ ਇਹਦੇ ਤੋਂ ਧਮਕੀ ਦਵਾ ਰਿਹਾ ਸੀ, ਕਿੱਥੋਂ ਇਹ ਸ਼ਖਸ ਹੈਗਾ ਤੇ ਕਿੱਥੇ ਕਿੱਥੇ ਇਹਨੇ ਜਿਹੜੇ ਕਾਰਨਾਮੇ, ਕਿੱਥੇ ਕਿੱਥੇ ਹੋਰ ਦੇਸ਼ਾਂ ਨੂੰ ਧਮਕੀਆਂ ਦੇ ਰਿਹਾ ਤੇ ਕੀ ਮਾਮਲਾ ਹਜੇ ਪੂਰਾ ਹੋਰ ਸਾਹਮਣੇ ਬਾਕੀ ਆ।
ਆਉਣਾ, ਕਿਉਂਕਿ ਇਹ ਹਜੇ ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਬਹੁਤ ਕੁਝ ਇਹਦੇ ਤੋਂ ਮਨਾਉਣਾ ਬਾਕੀ ਆ, ਕਿਉਂਕਿ ਇਹ ਜਿਹੜੇ ਹਿਸਾਬ ਨਾਲ ਇਹਦਾ ਨਾਮ ਤਾਂ ਇੱਕ ਇਹ ਆਪਣੇ ਪੰਜਾਬ ਦੇ ਵਿੱਚ ਤਾਂ ਕਿਸੇ ਦਾ ਨਾਮ ਨਹੀਂ ਹੈਗਾ, ਬਾਹਰਲੀ ਕੰਟਰੀ ਦਾ ਹੋ ਸਕਦਾ ਜਿਹੜਾ ਸ਼ੁਭਮ ਦੁਬੇ। ਜ਼ਿਆਦਾ ਤੌਰ ਇਹ ਪਾਕਿਸਤਾਨ ਦੇ ਵਿੱਚ ਨਾਮ ਇਹੋ ਜਿਹੇ ਰੱਖੇ ਜਾਂਦੇ ਆ। ਤਾਂ ਹੋ ਸਕਦਾ ਇਹ ਹਜੇ ਇਹਦੀ ਸਾਰੀ ਇਨਕੁਆਇਰੀ ਹੋ ਰਹੀ ਆ, ਸਾਹਮਣੇ ਆ ਜੂਗੀ ਖਬਰ, ਉਹ ਖਬਰ ਵੀ ਸਾਂਝੀ ਕਰਾਂਗੇ। ਜਿਵੇਂ ਅੱਜ ਦਾ ਟੌਪਿਕ ਬਿਕਰਮ ਮਜੀਠੀਏ ਨੂੰ ਲੈ ਕੇ ਸੀ, ਅੱਜ ਉਹਨਾਂ ਦੀ ਉੱਨੀ ਤਰੀਕ ਨੂੰ ਪੇਸ਼ੀ ਆ ਕੋਰਟ ਦੇ ਵਿੱਚ, ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਉਹਨਾਂ ਦੀ ਖਤਮ ਹੋ ਚੁੱਕੀ। ਤੇ ਬਈ ਪੰਜਾਬ ਦੇ ਆਪਣਾ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿਵੇਂ ਜਿਹੜਾ ਇਹ ਸ਼ਖਸ ਆ, ਜਿਵੇਂ ਮੈਂ ਵੀਡੀਓ ਦੇ ਵਿੱਚ ਕਿਹਾ ਸੀ, ਚਾਹੇ ਜੋ ਵੀ ਆ, ਇਹਨਾਂ ਦੀ ਸਜ਼ਾ ਇਹਨਾਂ ਨੂੰ ਮਿਲਣੀ ਆ, ਜਿਹੜਾ ਕਿ ਉਹ ਰੱਬ ਤੋਂ ਉੱਤੇ ਕੁਝ ਹੈ ਨਹੀਂ। ਜਿਹੜੇ ਇਹ ਕਹਿੰਦੇ ਆ ਵੀ ਅਸੀਂ ਇਹ ਕਰ ਦਾਂਗੇ ਜੀ, ਉਹ ਕਰਦੇ ਆ, ਇੱਕ ਪਾਸੇ ਗੁੰਡਾਗਰਦੀ ਇਹ ਦਿਖਾਉਂਦੇ ਆ ਤੇ ਇੱਕ ਪਾਸੇ ਈਮੇਲਾਂ ਚੋਰੀਆਂ ਭੇਜ ਰਿਹਾ। ਫਿਰ ਜੇ ਸਹੀ ਗੁੰਡਾਗਰਦੀ ਤੁਸੀਂ ਮਾਂ ਦੇ ਪੁੱਤ ਹੈਗੇ ਆ, ਮਾਂ ਦਾ ਦੁੱਧ ਪੀਤਾ, ਤਾਂ ਫਿਰ ਸਿੱਧਾ ਫਿਰ ਜਾਂ ਤਾਂ ਚੈਲੰਜ ਰੱਖੋ ਉਹਨਾਂ ਨਾਲ ਵੀ ਇਸ ਵਕਤ ਅਸੀਂ ਅਟੈਕ ਕਰਾਂਗੇ। ਚੋਰੀਆਂ ਚੋਰੀਆਂ ਈਮੇਲ ਭੇਜ ਰਿਹਾ ਸੀ, ਸਾਡੇ ਲੋਕਾਂ ਨੂੰ ਇਹ ਗੁੰਮਰਾਹ ਕਰਦੇ, ਡਰਾ ਰਹੇ ਆ, ਧਮਕਾ ਰਹੇ ਆ, ਤੇ ਇਹਨਾਂ ਦਾ ਅੰਜਾਮ ਬਈ ਬੁਰਾ ਹੋਣਾ ਹੀ ਆ। ਤੇ ਜਿਵੇਂ ਹੁਣ ਇਹਨੂੰ ਕੜੀ ਤੇ ਕੜੀ ਸਜ਼ਾ ਮਿਲਣੀ ਆ, ਇਹ ਆਪਾਂ ਜੋ ਉਸ ਵੀਡੀਓ 'ਚ ਵੀ ਕਿਹਾ, ਬਹੁਤ ਜਲਦ ਇਹਨੂੰ ਗ੍ਰਿਫਤਾਰ ਕਰ ਹੀ ਲੈਣਾ। ਤੇ ਜਿਵੇਂ ਬਾਈ ਗੱਲ ਕਰੀਏ ਆਪਾਂ, ਪੰਜਾਬ ਪੁਲਿਸ ਦੇ ਹੱਥ ਵੀ ਬਹੁਤ ਲੰਬੇ ਹੁੰਦੇ। ਜੇ ਗੱਲ ਕਰੀਏ ਸਾਡੇ ਆਰਮੀ ਦੇ ਨੌਜਵਾਨਾਂ ਦੀ, ਜਿਵੇਂ ਟ੍ਰੇਨਿੰਗ ਬਹੁਤ ਆ ਗਈ, ਤੇ ਇਹ ਜੇ ਪਤਾ ਨਹੀਂ ਗੈਂਗਸਟਰਾਂ ਨੂੰ ਕਿੰਨੇ ਕੁ ਨੂੰ ਮਾਰ ਦਿੱਤਾ ਗਿਆ, ਜੋ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਾਰਡਰਾਂ ਤੇ ਹਰ ਵਕਤ ਤਾਇਨਾਤ ਆ, ਆਪਣੀਆਂ ਹਿੱਕਾਂ ਦੇ ਵਿੱਚ ਗੋਲੀਆਂ ਵੀ ਖਾਂਦੇ ਆ ਤੇ ਹਰ ਵਕਤ ਸਾਡੀ ਹਿਫਾਜ਼ਤ ਵਾਸਤੇ, ਸਾਡੇ ਦੇਸ਼ ਵਾਸਤੇ ਹਰ ਵਕਤ ਬਾਰਡਰਾਂ ਤੇ ਮੌਜੂਦ ਆ। ਤੇ ਇਹੋ ਜਿਹੇ ਗੈਂਗਸਟਰ ਜਿੰਨੇ ਵੀ, ਜਿਹੜਾ ਕੋਈ ਧਮਕੀ ਦੇ ਰਿਹਾ, ਚਾਹੇ ਕੋਈ ਗੁੰਡਾ, ਚਾਹੇ ਕੋਈ ਅੱਤਵਾਦੀ ਆ, ਇਹੋ ਜਿਹੇ ਪਤਾ ਨਹੀਂ ਕਿੰਨਿਆਂ ਕੁ ਨੂੰ ਗੱਡੀ ਚੜ੍ਹਾਤਾ ਸਾਡੇ ਆਰਮੀ ਦੇ ਨੌਜਵਾਨਾਂ ਨੇ। ਪਰ ਜਿਹੜਾ ਹੁਣ ਧਮਕੀ ਦੇਣ ਵਾਲਾ ਸ਼ਖਸ ਸਾਹਮਣੇ ਆ ਗਿਆ, ਇਹਦੇ ਤੋਂ ਬਸ ਗੱਲ ਇਹੀ ਆ, ਹੁਣ ਅੱਗੇ ਕੀ ਕੁਝ ਮਨਾਉਣਾ ਇਹ ਬਾਕੀ ਆ। ਕਿਹਦੇ ਕਹਿਣ ਤੇ ਕਰ ਰਿਹਾ ਸੀ, ਕਿਉਂ ਇਹ ਧਮਕੀਆਂ ਦੇ ਰਿਹਾ ਸੀ, ਕਿੱਥੇ ਕਿੱਥੇ ਇਹਨੇ ਪਹਿਲਾਂ ਕਾਰਨਾਮੇ ਇਹ ਕਿੱਥੇ ਕਿੱਥੇ ਇਹ ਧਮਕੀਆਂ ਦੇ ਚੁੱਕੇ ਤੇ ਕਿੱਥੇ ਕਿੱਥੇ ਇਹ ਕਾਰਨਾਮੇ ਕੀਤੇ ਆ, ਸਾਰੀ ਇਹ ਖਬਰ ਆਪਾਂ ਅੱਗੇ ਖਬਰ 'ਚ ਸਾਂਝੀ ਜ਼ਰੂਰ ਕਰਾਂਗੇ ਤੁਹਾਡੇ ਨਾਲ ਖਬਰ, ਕਿਉਂਕਿ ਹਜੇ ਇਹਦੇ ਮਾਮਲੇ ਸਾਹਮਣੇ ਆਉਣੇ ਬਾਕੀ ਆ। ਪੁਲਿਸ ਦੀ ਹਿਰਾਸਤ ਦੇ ਵਿੱਚ ਆ, ਗ੍ਰਿਫਤਾਰੀ ਇਹਦੀ ਨਹੀਂ ਪਾਈ ਹਜੇ ਤੱਕ। ਤਾਂ ਬਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿਵੇਂ ਕਿ ਅੱਜ ਦਾ ਟੌਪਿਕ ਬਿਕਰਮ ਮਜੀਠੀਆ ਨੂੰ ਲੈ ਕੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।